ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਦਰਮਿਆਨੇ ਸਮੇਂ ਲੈਣ ਵਾਲੀ ਕਿਸਮ, ਉਹਦੇ ਵਿੱਚ ਖਾਸ ਨੁਕਤੇ ਮੈਂ ਹੁਣ ਸੀਜ਼ਨ ਦੀ ਸ਼ੁਰੂਆਤ 'ਚ ਤੁਹਾਡੇ ਨਾਲ ਸਾਂਝੇ ਕਰ ਰਿਹਾ। ਨਾਲ ਦੀ ਨਾਲ ਵੀ ਆਪਾਂ ਜਾਣਕਾਰੀ ਅਪਡੇਟ ਕਰਦੇ ਰਹਾਂਗੇ ਕਿ ਆਪਾਂ ਇਸ ਕਿਸਮ ਦਾ, ਕਿਉਂਕਿ ਔਸਤ ਝਾੜ ਆ ਉਹ ਇਕੱਤੀ ਕੁਇੰਟਲ ਆ, ਅਤੇ ਜੇ ਆਪਾਂ ਇਹਦੀ ਸੰਤੁਲਿਤ ਦੇਖ ਰੇਖ ਕਰੀਏ ਤਾਂ ਬੱਤੀ ਤੋਂ ਪੈਂਤੀ ਕੁਇੰਟਲ ਤੱਕ ਝਾੜ ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ। ਜੇ ਲਗਾਤਾਰ ਜੁੜੇ ਰਹੋਗੇ ਤਾਂ ਆਪਾਂ ਇਹਦਾ ਤੇਤੀ, ਚੌਂਤੀ, ਪੈਂਤੀ ਕੁਇੰਟਲ ਤੱਕ ਬੜੀ ਆਸਾਨੀ ਨਾਲ ਝਾੜ ਲੈ ਸਕਦੇ ਹਾਂ, ਪਰ ਆਪਾਂ ਨੂੰ ਹਰੇਕ ਪੱਖ ਤੋਂ, ਹਰੇਕ ਨੁਕਤੇ ਨੂੰ ਤਕਨੀਕੀ ਪੱਖ ਤੋਂ ਦੇਖ ਕੇ ਉਹਨੂੰ ਫੋਲੋ ਕਰਨਾ ਪਊਗਾ। ਝਾੜ ਆ ਜਾਂਦਾ। ਕਈ ਵਾਰ ਕੀ ਹੁੰਦਾ, ਆਪਾਂ ਖਰਚਾ ਵੀ ਵਧਾ ਲੈਂਦੇ ਹਾਂ, ਝਾੜ ਵੀ ਓਨਾ ਨਹੀਂ ਲੈ ਪਾਉਂਦੇ। ਤਾਂ ਪੀ ਆਰ ਇੱਕ ਸੌ ਇਕੱਤੀ ਬਾਰੇ ਜਿਹੜੇ ਖਾਸ ਗੱਲ ਧਿਆਨ ਦੇਣ ਯੋਗ ਇਹ ਹੈ ਕਿ ਇਹ ਦਰਮਿਆਨੇ ਸਮੇਂ ਲੈਣ ਵਾਲੀ ਪੀ ਏ ਯੂ ਲੁਧਿਆਣਾ ਵੱਲੋਂ ਦਿੱਤੀ ਗਈ ਕਿਸਮ ਹੈ। ਇੱਕ ਸੌ ਦਸ ਦਿਨ ਤਕਰੀਬਨ ਇਹ ਪੱਕਣ ਦੇ ਵਿੱਚ ਲੈਂਦੀ ਪਨੀਰੀ ਲਾਉਣ ਤੋਂ ਬਾਅਦ। ਪਨੀਰੀ ਲਾਉਣੀ ਹੈ ਤੀਹ ਤੋਂ ਬੱਤੀ ਪੈਂਤੀ ਦਿਨ ਦੀ ਹੱਦ, ਤੀਹ ਦਿਨ ਦੀ ਤਿਆਰ ਕਰਕੇ ਪਨੀਰੀ ਲਾ ਦਿਓ ਤਾਂ ਬਹੁਤ ਸ਼ਾਨਦਾਰ ਰਹਿੰਦੀ ਹੈ। ਅਤੇ ਇੱਕ ਸੌ ਗਿਆਰਾਂ ਕੁ ਸੈਂਟੀਮੀਟਰ ਇਹਦਾ ਕੱਦ ਹੈ, ਚੌਲ ਲੰਬੇ ਪਤਲੇ, ਬਹੁਤ ਸੋਹਣਾ ਸੋਹਣੀ ਇਹਦੀ ਰਿਕਵਰੀ ਹੈ। ਖਾਸੀਅਤ ਹੈ ਕਿ ਇੱਕ ਤਾਂ ਇਹ ਕਿਸਮ ਡਿੱਗਦੀ ਨਹੀਂ ਹੈ, ਦੂਸਰਾ ਇਹਦੇ ਵਿੱਚ ਬੈਕਟੀਰੀਅਲ ਬਲਾਈਟ, ਝੁਲਸ ਰੋਗ ਨਹੀਂ ਪੈਂਦਾ, ਕਿਉਂਕਿ ਪੰਜਾਬ ਵਿੱਚ ਪਾਈਆਂ ਜਾਣ ਵਾਲੀਆਂ ਦਸ ਦੀਆਂ ਦਸ ਜਿਹੜੇ ਜੀਵਾਣੂ ਨੇ ਝੁਲਸ ਰੋਗ ਦੇ, ਉਹਨਾਂ ਪ੍ਰਤੀ ਇਹਦੇ ਵਿੱਚ ਸਹਿਣ ਸ਼ਕਤੀ ਹੈਗੀ ਹੈ, ਰਜਿਸਟੈਂਸ ਹੈਗੀ ਹੈ। ਹੁਣ ਪਨੀਰੀ ਦੇ ਵਿੱਚ, ਬੀਜਣ ਦੇ ਵਿੱਚ ਆਪਾਂ ਖਾਸ ਖਿਆਲ ਇਹ ਰੱਖਣਾ ਕਿਉਂਕਿ ਆਪਾਂ ਪਨੀਰੀ ਲਾਉਣੀ ਵੀ ਮਹੀਨੇ ਦੀ ਤਿਆਰ ਕਰਕੇ ਹੈ, ਅਤੇ ਕਈ ਵਾਰ ਕੀ ਹੁੰਦਾ ਕਿ ਅਗੇਤੀ ਪਨੀਰੀ ਆਪਾਂ ਲਾ ਦਿੰਦੇ ਹਾਂ, ਉਹਦੇ ਵਿੱਚ ਇੱਕ ਤਾਂ ਫੋਕ ਬਣਨ ਦੀ ਸਮੱਸਿਆ ਦਾ ਡਰ ਬਣਿਆ ਰਹਿੰਦਾ। ਦੂਸਰਾ ਜਿਹੜੀ ਵੱਡੀ ਸਮੱਸਿਆ ਇਹਦੇ ਵਿੱਚ, ਜਿਵੇਂ ਪਹਿਲੇ ਦੋ ਤਿੰਨ ਸਾਲ ਪਹਿਲਾਂ ਇੱਕ ਇੱਕ ਸਾਲ 'ਚ ਕਾਫੀ ਸਮੱਸਿਆ ਆਈ ਸੀ ਡਵਾਰਫ ਵਾਇਰਸ ਦੀ, ਬੌਣੇ ਰੋਗ ਦੀ, ਤਾਂ ਉਹਦੇ ਵਿੱਚ ਸਪੈਸ਼ਲ ਰਿਕਮੈਂਡੇਸ਼ਨ ਸੀ, ਸਪੈਸ਼ਲ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਕੋਸ਼ਿਸ਼ ਕਰੋ ਇਹਨੂੰ ਪੱਚੀ ਜੂਨ ਤੋਂ ਪਹਿਲਾਂ ਨਾ ਲਾਈਏ। ਅਤੇ ਸਭ ਤੋਂ ਚੰਗਾ ਝਾੜ ਲੈਣ ਵਾਸਤੇ ਇਹਦਾ ਜਿਹੜਾ ਸਮਾਂ ਹੈ ਪਨੀਰੀ ਪੁੱਟ ਕੇ ਖੇਤ 'ਚ ਲਾਉਣ ਦਾ, ਉਹ ਪੱਚੀ ਜੂਨ ਤੋਂ ਲੈ ਕੇ ਦੋ, ਤਿੰਨ, ਚਾਰ ਜੁਲਾਈ ਇੱਥੋਂ ਤੱਕ ਜਿਹੜਾ ਹੈਗਾ ਆਪਾਂ ਲਵਾਈ ਇਹਦੀ ਖਤਮ ਕਰ ਦਈਏ, ਜੇ ਆਪਾਂ ਸ਼ਾਨਦਾਰ ਝਾੜ ਲੈਣਾ ਚਾਹੁੰਦੇ ਹਾਂ। ਪਨੀਰੀ ਤੀਹ ਦਿਨ 'ਚ ਤਿਆਰ ਕਰਨੀ ਹੈ। ਪਨੀਰੀ ਦੀ ਤਿਆਰੀ ਬਾਬਤ, ਪਨੀਰੀ ਦੇ ਆਪਾਂ ਕਿਸ ਤਰ੍ਹਾਂ ਜਿਹੜਾ ਹੈਗਾ ਉਹਦਾ ਖੇਤ ਤਿਆਰ ਕਰਨਾ, ਉਹਦੇ ਬਾਰੇ ਮੈਂ ਜਾਣਕਾਰੀਆਂ ਸਾਂਝੀਆਂ ਕਰ ਚੁੱਕਿਆ। ਖਾਦਾਂ ਆਪਾਂ ਕਿਹੜੀਆਂ ਕਿਹੜੀਆਂ ਪਨੀਰੀ 'ਚ ਪਾਉਣੀਆਂ ਬਿਜਾਈ ਟਾਈਮ, ਬੀਜ ਸੋਧ ਬਾਰੇ, ਬਿਜਾਈ ਬਾਰੇ ਮੈਂ ਨਾਲ ਦੀ ਨਾਲ ਜਿਹੜੀ ਅਪਡੇਟ ਕਰਦਾ ਰਹੂੰ, ਕਿਉਂਕਿ ਹਜੇ ਆਪਣੇ ਕੋਲ ਟਾਈਮ ਹੈ ਖੇਤ ਦੀ ਤਿਆਰੀ ਵਾਸਤੇ। ਪਨੀਰੀ ਕੋਸ਼ਿਸ਼ ਕਰੋ ਬਾਈ ਪੱਚੀ ਮਈ ਤੱਕ ਇਹਦੀ ਬੀਜੋ। ਵੰਡਵੀਂ ਪਨੀਰੀ ਬੀਜ ਲਓ ਜਾਂ ਵੀਹ ਮਈ ਤੋਂ ਸ਼ੁਰੂ ਕਰ ਸਕਦੇ ਹਾਂ, ਬਾਈ ਮਈ ਤੋਂ, ਪੱਚੀ ਮਈ ਤੋਂ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਸਿਫਾਰਸ਼ ਕਰੂੰਗਾ ਕਿ ਬਾਈ ਤੇਈ ਮਈ ਤੋਂ ਲੈ ਕੇ ਤੁਸੀਂ ਤੀਹ ਮਈ ਤੱਕ ਇਹਦੀ ਪਨੀਰੀ ਬੀਜ ਸਕਦੇ ਹੋ। ਵੰਡਵਾਂ ਰਕਬਾ ਬੀਜੋ ਜੇ ਆਪਣੇ ਕੋਲ ਜ਼ਿਆਦਾ ਰਕਬਾ, ਕਿ ਆਪਾਂ ਜੇ ਪੰਜ ਸੱਤ ਦਿਨ ਆਪਾਂ ਨੂੰ ਦਸ ਦਿਨ ਲਾਉਂਦਿਆਂ ਵੀ ਲੱਗਦੇ ਆ, ਤਾਂ ਪਨੀਰੀ ਜਿਹੜੀ ਹੈਗੀ ਆ ਉਹ ਵੱਡੀ ਨਾ ਹੋਵੇ। ਪੰਜ ਸੱਤ ਦਿਨ ਆਪਾਂ ਗੋਲਦੇ ਨਹੀਂ ਹੈਗੇ ਕਿ ਪਨੀਰੀ ਵੱਡੀ ਹੋ ਜਾਊਗੀ। ਕਈ ਕਿਸਾਨ ਵੀਰ ਕਹਿੰਦੇ ਅਸੀਂ ਵੱਡੀ ਪਨੀਰੀ ਤੋਂ ਉਨਾ ਝਾੜ ਲੈ ਲੈਂਦੇ ਹਾਂ। ਨਹੀਂ, ਉਹਦੇ ਵਿੱਚ ਆਪਾਂ ਜ਼ਰੂਰਤ ਤੋਂ ਵੱਧ ਯੂਰੀਆ ਪਾਉਂਦੇ ਹਾਂ, ਫਿਰ ਜੇ ਉਹ 'ਚ ਸਮੱਸਿਆ ਆ ਜਾਂਦੀ ਆ, ਫਿਰ ਆਪਣੀਆਂ ਜ਼ਰੂਰਤ ਤੋਂ ਵੱਧ ਸਪਰੇਆਂ ਹੁੰਦੀਆਂ ਨੇ ਅਤੇ ਉਹਦੇ ਵਿੱਚ ਫਿਰ ਜਿਹੜਾ ਹੈਗਾ ਕੁਆਲਿਟੀ ਦੀ ਵੀ ਸਮੱਸਿਆ ਆਉਂਦੀ। ਜੇ ਪਨੀਰੀ ਆਪਾਂ ਵੱਡੀ ਲਾਉਂਦੇ ਹਾਂ, ਖਾਸ ਤੌਰ 'ਤੇ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ ਜਾਂ ਬਾਸਮਤੀ ਕਿਸਮਾਂ ਨੇ, ਉਹਨਾਂ 'ਚ ਕੁਆਲਿਟੀ ਜਿਹੜੀ ਹੈਗੀ ਚੌਲ ਦੀ ਪੂਰੀ ਵਧੀਆ ਨਹੀਂ ਬਣਦੀ ਹੈਗੀ। ਜੇ ਆਪਾਂ ਪਨੀਰੀ ਵੀ ਵੱਡੀ ਕਰਕੇ ਲਾਈ, ਫਿਰ ਉਹਨੂੰ ਯੂਰੀਆ ਪਾ ਪਾ ਕੇ ਕੱਚਾ ਰੱਖਿਆ, ਨਾਲੇ ਯੂਰੀਆ ਦੀ ਖਪਤ ਵੱਧ ਗਈ ਅਤੇ ਨਾਲੇ ਆਪਣੀ ਕੁਆਲਿਟੀ ਜਿਹੜੀ ਚੌਲ ਦੀ ਸਹੀ ਨਹੀਂ ਬਣੀ। ਇਹ ਗੱਲ ਦਾ ਆਪਾਂ ਖਾਸ ਖਿਆਲ ਰੱਖਣਾ। ਸੋ ਪੀ ਆਰ ਇੱਕ ਸੌ ਇਕੱਤੀ ਬਾਰੇ ਮੈਂ ਸਪੈਸ਼ਲ ਇਹ ਵੀਡੀਓ ਤਾਂ ਅਪਡੇਟ ਕੀਤੀ ਹੈ। ਖਾਸ ਤੌਰ 'ਤੇ ਜਿਹੜੇ ਹੈਗੇ ਨੀਮ ਪਹਾੜੀ ਇਲਾਕਿਆਂ ਵਾਲੇ ਕਿਸਾਨ ਵੀਰ ਹੈ, ਜੇ ਤੁਸੀਂ ਵੰਡਵਾਂ ਜਿਹੜੀ ਹੈਗੀ ਕੋਈ ਬਾਸਮਤੀ ਦੀ ਹੋਰ ਕਿਸਮ ਲਾਉਣੀ ਹੈ, ਪੀ ਆਰ ਇੱਕ ਸੌ ਬੱਤੀ ਹੈ, ਪੀ ਆਰ ਇੱਕ ਸੌ ਛੱਬੀ ਹੈ, ਕੁਛ ਰਕਬਾ ਇਹਦਾ ਲਾ ਸਕਦੇ ਹਾਂ। ਵੱਧ ਰਕਬਾ ਲਾਉਣ ਤੋਂ ਤੁਸੀਂ ਖਾਸ ਤੌਰ 'ਤੇ ਨੀਮ ਪਹਾੜੀ ਇਲਾਕੇ ਦੇ ਵਿੱਚ ਕਿਸਾਨ ਵੀਰ ਜਿਹੜੇ ਜਮਾਂ ਜਿੱਥੇ ਜ਼ਿਆਦਾ ਸਿੱਲ ਵਾਲਾ ਮਾਹੌਲ ਰਹਿੰਦਾ, ਤਾਂ ਉੱਥੇ ਤੁਹਾਨੂੰ ਬੜੀ ਸਾਵਧਾਨੀ ਦੇ ਨਾਲ ਜਿਹੜੀ ਹੈਗੀ ਇਹਦੀ ਦੇਖ ਰੇਖ ਕਰਨੀ ਪਊਗੀ। ਪਨੀਰੀ ਦੇ ਵਿੱਚ ਆਪਾਂ ਬਚਾਅ ਵਾਸਤੇ ਪਹਿਲੀ ਗੱਲ ਤਾਂ ਆਪਣੇ ਆਲੇ ਦੁਆਲੇ ਖੇਤਾਂ ਦੇ ਆਲੇ ਦੁਆਲੇ ਜਿਹੜਾ ਘਾਹ ਨਹੀਂ ਹਰਾ ਹੋਣਾ ਚਾਹੀਦਾ। ਜਿੱਥੇ ਘਾਹ ਜ਼ਿਆਦਾ ਘਾਹ ਦੀ ਸਮੱਸਿਆ, ਉੱਥੇ ਹੋਪਰ ਦੀ ਸਮੱਸਿਆ ਆਉਂਦੀ ਅਤੇ ਜਿੱਥੇ ਹੋਪਰ ਦੀ ਸਮੱਸਿਆ, ਉੱਥੇ ਪੀ ਆਰ ਇੱਕ ਸੌ ਇਕੱਤੀ ਵਗੈਰਾ ਦੇ ਵਿੱਚ ਜਿੱਥੇ ਸਿੱਲ ਰਹਿੰਦੀ ਹੈ, ਉੱਥੇ ਜਿਹੜੀ ਹੈਗੀ ਹੈ ਡਵਾਰਫ ਵਾਇਰਸ ਦੀ ਸਮੱਸਿਆ ਆ ਸਕਦੀ ਹੈ। ਇਸ ਕਰਕੇ ਆਪਾਂ ਪ੍ਰੀਕੌਸ਼ਨ ਦੇ ਤੌਰ 'ਤੇ ਮੈਂ ਤੁਹਾਨੂੰ ਨਾਲ ਦੀ ਨਾਲ ਸਪਰੇਅ ਵੀ ਜ਼ਰੂਰਤ ਅਨੁਸਾਰ ਪਨੀਰੀ ਦੇ ਵਿੱਚ ਦੱਸੂੰਗਾ। ਅਪਡੇਟ ਰਹੋਗੇ ਲਗਾਤਾਰ, ਮੈਂ ਤੁਹਾਡੇ ਨਾਲ ਤਕਨੀਕੀ ਨੁਕਤੇ ਸਾਂਝੇ ਕਰਦੇ ਰਹੂੰਗਾ। ਜਿਹੜੇ ਲਗਾਤਾਰ ਕਿਸਾਨ ਵੀਰ ਜੁੜੇ ਉਹਨਾਂ ਨੂੰ ਪਤਾ ਮੇਰਾ ਮਕਸਦ ਹੈ ਘੱਟ ਖਰਚੇ ਦੇ ਵਿੱਚ ਤੁਹਾਡਾ ਚੰਗਾ ਝਾੜ ਜਿਹੜਾ ਆਪਾਂ ਲੈਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।